Thank you, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਲਓ, ਜਿਸ ਆਵਾਜ਼ ਦਾ, ਜਿਸ ਸੁਰੀਲੇ ਫਨਕਾਰ ਦਾ ਤੁਹਾਨੂੰ ਕਾਫੀ ਸਮੇਂ ਤੋਂ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਜਨਾਬ ਲਾਭ ਹੀਰਾ ਜੀ ਸਾਡੇ ਵਿੱਚ ਬਿਰਾਜਮਾਨ ਹੋ ਚੁੱਕੇ ਹੈ। ਸੋ ਇੱਕ ਵਾਰ ਫਿਰ ਭਾਰਤੀ ਜਨਤਾ ਪਾਰਟੀ ਮਾਘੀ।
ਹੈਲੋ, ਪਰਮ ਸਤਿਕਾਰਯੋਗ ਸੱਜਣੋ, ਆਪਾਂ ਨੂੰ ਸਭ ਨੂੰ ਭਲੀ ਭਾਂਤ ਪਤਾ ਹੀ ਹੈ ਕਿਸ ਮਕਸਦ ਲਈ ਆਪਾਂ ਸਾਰੇ ਇਕੱਤਰ ਹੋਏ ਹਾਂ। ਮਾਘੀ ਦਾ ਮੇਲਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਪਹਿਲਾਂ ਗੁਰਫਤਿਹ ਸਾਂਝੀ ਕਰਦੇ ਹਾਂ, ਉਸ ਤੋਂ ਬਾਅਦ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਜਨਤਾ ਪਾਰਟੀ ਜਨਤਾ ਪਾਰਟੀ ਦੀ ਮਾਘੀ ਦੀ ਇੱਕ ਕਾਨਫਰੰਸ ਚਾਲੀ ਮੁਕਤਿਆਂ ਦੀ ਧਰਤੀ, ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪ ਸਾਰੇ ਹੁੰਮ ਹੁਮਾ ਕੇ ਪਹੁੰਚੇ ਹੋ। ਮੈਂ ਆਪ ਸਭ ਸੱਜਣਾਂ ਦਾ, ਜਿੰਨੇ ਵੀ ਸਾਡੇ ਇਸ ਪਾਰਟੀ ਦੇ ਮੰਤਰੀ ਸਾਹਿਬਾਨ, ਵਰਕਰ ਸਾਹਿਬਾਨ, ਵੋਟਰ ਸਪੋਰਟਰ, ਸਭ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ। ਸਭ ਨੂੰ ਜੀ ਆਇਆਂ। ਮਾਣਯੋਗ ਦਿਆਲ ਸੋਢੀ ਸਾਹਿਬ, ਜਨਰਲ ਸਕੱਤਰ, ਰੈਲੀ ਇੰਚਾਰਜ BJP Punjab, ਤੇ ਮਾਣਯੋਗ ਸਾਡੇ ਵੀਰ ਕੁਲਦੀਪ ਸਿੰਘ ਜੀ ਭੰਗੇਵਾਲ, ਇਹ ਸਾਡੇ ਬੇਲੀ ਨੇ, ਜਿਨ੍ਹਾਂ ਵੱਲੋਂ ਆਪ ਸਭ ਦੀ ਸੇਵਾ ਕਰਨ ਦਾ ਮੈਨੂੰ ਹੁਕਮ ਹੋਇਆ। ਸਮੁੱਚੇ ਪ੍ਰਸ਼ਾਸਨ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਪੱਤਰਕਾਰ ਸੱਜਣ, ਮੀਡੀਆ ਪਰਿਵਾਰ ਜੋ ਵੀ ਬੈਠਾ ਹੈ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਪਹਿਲਾਂ ਹੀ ਲੇਟ ਹੈ ਮੈਂ, ਥੋੜਾ ਜਿਹਾ ਜਾਮ 'ਚ ਫਸ ਗਈ ਸੀ ਗੱਡੀ। ਤੇ ਪੰਜਾਬ ਪੁਲਿਸ ਦੇ ਅਫੀਸਰ ਸਾਹਿਬਾਨ ਜਿੰਨੇ ਵੀ ਤੈਨਾਤ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ। ਬੜੀ ਮਿਹਰਬਾਨੀ। ਲਓ ਸਾਥੀ ਕਲਾਕਾਰ ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾਂ ਦੇ ਸਭ ਨੂੰ।
ਮੈਂ ਤੁਹਾਡੀ ਸੇਵਾ ਜੋ ਅੱਜ ਤੱਕ ਤੁਸੀਂ ਮੈਨੂੰ ਸੁਣਿਆ, ਮਾਣਿਆ, ਬਰਦਾਸ਼ਤ ਕੀਤਾ, ਉਹੀ ਗੀਤ ਗਾਣੇ ਲੋਕ ਤੇ ਦੁਗਾਣੇ ਨਾਲ ਸੇਵਾ ਕਰੂੰਗਾ। ਸਾਡਾ ਵੀਰ ਭੋਲਾ ਜਮਲਾ ਜੀ ਬੈਠੇ ਨੇ, ਸਿਰਮੌਰ ਗਾਇਕ ਨੇ, ਮੈਂ ਆਪਣੇ ਗਰੁੱਪ ਵੱਲੋਂ ਇਹਨਾਂ ਦਾ ਮਾਣ ਕਰਦਾ। ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ। ਗੀਤ ਗਾਣੇ ਲੋਕਤਾ ਤੇ ਦੁਗਾਣੇ ਤੁਹਾਡੀ ਸੇਵਾ 'ਚ ਹਾਜ਼ਰ ਕਰੂੰਗਾ। ਧਰਤੀ ਪੂਜਣਯੋਗ ਹੈ, ਸਤਿਕਾਰਯੋਗ ਹੈ, ਆਦਰਯੋਗ ਹੈ, ਉਸ ਹਿਸਾਬ ਦੇ ਮੈਂ ਗਾਣੇ ਪੇਸ਼ ਕਰੂੰਗਾ। ਮੇਰਾ ਫਰਜ਼ ਬਣਦਾ ਹੈ। ਦੁਗਾਣੇ ਦੇ ਵਿੱਚ ਮੇਰਾ ਸਾਥ ਦੇਣਗੇ ਬੀਬਾ ਹੁਸਨ ਪਰਰੀ। Hello hello. ਲਓ ਸਿਆਣੇ ਕਹਿੰਦੇ ਆ, ਖੈਰ ਕਰੇ ਰੱਬ ਖੁਸ਼ੀਆਂ ਬਖਸ਼ੇ ਹਰ ਇੱਕ ਨਗਰ ਖੇੜੇ, ਦੁੱਧ ਪੁੱਤ ਤੇ ਤੀਜੀ ਨੀਂਦ ਸੁੱਖਾਂ ਦੀ ਆਵੇ ਹਰ ਇੱਕ ਵੇਲੇ। ਪੂਜਾ ਪਾਠ ਤਪੱਸਿਆ ਕੀਤੀ ਲਾਉਂਦੀ ਰੱਬ ਦੇ ਨੇੜੇ, ਲਾਭ ਹੀਰੇ ਫਲ ਪਾ ਲੈਂਦੇ ਉਹ ਸੱਚੇ ਸਿੱਧ ਕਈ ਮੰਨਦੇ। ਕਹਿੰਦੇ ਉਸ ਮੁਰੀਦ ਨੇ ਕੀ ਲੈਣਾ, ਉਸ ਮੁਰੀਦ ਨੇ ਕੀ ਲੈਣਾ ਜਿਹਦਾ ਪੀਰ ਦੀ ਦੀਦ ਚ ਹੱਜ ਨਾ ਹੋਵੇ, ਤੇ ਉਸ ਸਖੀ ਦਾ ਕੀ ਮੰਗਣਾ ਜਿਹਦੇ ਦਿੱਤਿਆ ਗਰੀਬ ਦਾ ਰੱਜ ਨਾ ਹੋਵੇ। ਉਸ ਬੰਦੇ ਦਾ ਮੁੱਲ ਕੌਡੀ, ਉਸ ਮਰਦ ਦਾ ਮੁੱਲ ਕੌਡੀ ਜਿਹਨੂੰ ਆਣ ਸ਼ਰਮ ਤੇ ਲੱਜ ਨਾ ਹੋਵੇ। ਮੇਰੇ ਸੱਜਣੋ ਸੱਜਣੋ ਛੱਡ ਦਈਏ ਜਿਹਨੂੰ ਪਿਆਰ ਕਰਨ ਦਾ ਚੱਜ ਨਾ ਹੋਵੇ। ਯਾਰ ਮਿਲੇ ਲਜਪਾਲ ਮਿਲੇ ਤਾਂ ਯਾਰੀ ਲਾਵਣ ਚਸ ਹੈ, ਕਾਫਰ ਹੈ ਜਿਹੜਾ ਲਾ ਕੇ ਯਾਰੀ ਪਿੱਛੋਂ ਆਖੇ ਸਾਡੀ ਤਾਂ ਫਸ ਹੈ। ਸਿਰ ਦਿੱਤੇ ਆ, ਇਹ ਸਿਰ ਦਿੱਤੇ ਆ, ਜੇ ਯਾਰ ਮਿਲੇ ਤਾਂ ਸਿਰ ਤੇ ਕੀ ਕਸ ਹੈ। ਸਿਰ ਦੇਵੀਂ ਪਰ ਵਫਾ ਨਾ ਮੰਗੀ, ਇਹ ਪੀਰ ਫਰੀਦ ਦਾ।
Hello hello.
Dasmesh ਪਿਤਾ ਲਈ ਕੁਝ ਗਾਉਣ ਨੂੰ ਦਿਲ ਕਰਦਾ। ਕਿਆ ਵਾਂਗ ਨੀ ਚਰਖੇ ਚਲਾਇਆ ਸੀ, ਅਸੀਂ ਚਰਖੜੀਆਂ ਤੇ ਚੜੇ ਹੋਏ ਆ। ਇਹ ਸੋਹਣੀ ਦਾ ਘੜਾ ਨੀ ਜਿਹੜਾ ਖੁਰ ਜਾਣਾ, ਅਸੀਂ ਤਾਂ ਉਬਲਦੀਆਂ ਦੇਗਾਂ ਵਿੱਚ ਖੜੇ ਹੋਏ ਆ। ਕੰਧੇ ਵਾਂਗ ਚਰਵਾ ਕੇ ਤਨ ਆਪਣਾ, ਭਾਰਤ ਵਰਸ ਦੇ ਕੇਸਾਂ ਵਿੱਚ ਅੜੇ ਹੋਏ ਆ। ਦੇਣੀ ਪੈਂਦੀ ਐ ਸਿਰਾਂ ਦੀ ਫੀਸ ਜਿੱਥੇ, ਅਸੀਂ ਤਾਂ ਉਹਨਾਂ ਸਕੂਲਾਂ ਵਿੱਚ ਪੜ੍ਹੇ ਹੋਏ। ਹੋ ਬਲ ਸੰਗਲਾਂ ਦੇ ਗਾਨੇ ਹੱਥੀਂ ਮੌਤ ਖਰੀਦੀ ਦੀ, ਤੇ ਅੰਮ੍ਰਿਤ ਦੀ ਗੁੜਤੀ ਜਾਣੀ ਪਾਣ ਸ਼ਹੀਦੀ ਦੀ।
ਪੰਜ ਸੰਗਲਾਂ ਦੇ ਗਾਨੇ ਹੱਥੀਂ ਮੌਤ ਖਰੀਦੀ ਦੀ, ਪੰਜ ਸੰਗਲਾਂ ਦੇ ਗਾਨੇ ਹੱਥੀਂ ਮੌਤ ਖਰੀਦੀ ਦੀ, ਤੇ ਅੰਮ੍ਰਿਤ ਦੀ ਗੁੜਤੀ ਤਾਣੀ ਪਾਣ ਸ਼ਹੀਦੀ ਦੀ, ਤੇ ਅੰਮ੍ਰਿਤ ਦੀ ਗੁੜਤੀ ਤਾਣੀ ਪਾਣ ਸ਼ਹੀਦੀ ਦੀ, ਤੇ ਅੰਮ੍ਰਿਤ ਦੀ ਗੁੜਤੀ ਤਾਣੀ ਪਾਣ ਸ਼ਹੀਦੀ ਦੀ। ਹੋ ਬੰਦ ਬੰਦ ਕੱਟਵੇ, ਬੰਦ ਬੰਦ ਕੱਟਵੇ ਖੱਖਰ, ਉਹ ਪੰਥ ਖਾਲਸਾ ਬਣਿਆ ਏ ਛਾਵੇਂ ਤਲਵਾਰਾਂ ਦੇ। ਆਉਣ ਦਿੱਤੇ ਸੀ ਨੱਕ, ਆਉਣ ਦਿੱਤੇ ਸੀ ਨੱਕ, ਆਉਣ ਦਿੱਤੇ ਸੀ ਨੱਕ ਜਿੰਨਾ ਜ਼ਾਲਮ ਸਰਕਾਰਾਂ ਦੇ। ਪੰਥ ਖਾਲਸਾ ਬਣਿਆ ਏ ਛਾਵੇਂ ਤਲਵਾਰਾਂ ਦੇ। ਜਬਰ ਜ਼ੁਲਮ ਦੇ ਆਦੀ ਜਿਹੜੇ ਜ਼ੁਲਮ ਕਮਾਉਂਦੇ ਨੇ, ਜਬਰ ਜ਼ੁਲਮ ਦੇ ਆਦੀ ਜਿਹੜੇ ਜ਼ੁਲਮ ਕਮਾਉਂਦੇ ਨੇ, ਜਬਰ ਜ਼ੁਲਮ ਦੇ ਆਦੀ ਜਿਹੜੇ ਜ਼ੁਲਮ ਕਮਾਉਂਦੇ ਨੇ। ਅਣਖ ਨਾਲ ਜਿੰਨਾ ਜਿਉਣਾ ਨਾ ਉਹ ਜਾਨ ਲਗਾਉਂਦੇ, ਅਣਖ ਨਾਲ ਜਿੰਨਾ ਜਿਉਣਾ ਨਾ ਉਹ ਜਾਨ ਲਗਾਉਂਦੇ। ਉਹ ਚਲੇ ਗਏ ਸੀ, ਚਲੇ ਗਏ ਸੀ, ਚਲੇ ਗਏ ਸੀ ਜੱਟਾਂ ਵਿੱਚ ਮਾਸੂਮ ਦੀਵਾਰਾਂ ਦੇ। ਪੰਥ ਖਾਲਸਾ ਬਣਿਆ ਏ ਛਾਵੇਂ ਤਲਵਾਰਾਂ ਦੇ। ਪੰਜ ਸੰਗਲਾਂ ਦੇ ਕਾਨੇ ਹੱਥੀਂ ਮੌਤ ਖਰੀਦੀ ਦੀ, ਪੰਜ ਸੰਗਲਾਂ ਦੇ ਕਾਨੇ ਹੱਥੀਂ ਮੌਤ ਖਰੀਦੀ ਦੀ, ਤੇ ਅੰਮ੍ਰਿਤ ਦੀ ਕੁੜਤੀ ਤਾਣੀ ਪਾਣ ਸ਼ਹੀਦੀ ਦੀ, ਤੇ ਅੰਮ੍ਰਿਤ ਦੀ ਕੁੜਤੀ ਤਾਣੀ ਪਾਣ ਸ਼ਹੀਦੀ ਦੀ, ਤੇ ਅੰਮ੍ਰਿਤ ਦੀ ਕੁੜਤੀ ਤਾਣੀ ਪਾਣ ਸ਼ਹੀਦੀ ਦੀ। ਉਹ ਚਲੇ ਗਏ ਸੀ, ਚਲੇ ਗਏ ਸੀ, ਚਲੇ ਗਏ ਸੀ ਜੱਟਾਂ ਵਿੱਚ ਮਾਸੂਮ ਦੀਵਾਰਾਂ ਦੇ।
ਜੇ ਕਿਸੇ ਗਰੀਬ ਦਾ ਕੱਚਾ ਢੇਡੇ ਤੇ ਘਰ ਦਾ ਭੇਤ ਗੁਆਂਢੀ ਲੈ ਜੇ। ਕਿਸੇ ਗਰੀਬ ਦਾ ਕੱਚਾ, ਕਿਸੇ ਗਰੀਬ ਦਾ ਕੱਚਾ ਘਰ ਦਾ ਭੇਤ ਗੁਆਂਢੀ ਲੈ ਜੇ, ਘਰ ਦਾ ਭੇਤ ਗੁਆਂਢੀ ਲੈ ਜੇ। ਲਾਭ ਹੀਰਾ ਚੁੱਪ ਕਰਕੇ ਬਹਿ ਜੇ। ਜਾਂਦੇ ਰਹੋ। ਹਾਏ ਰੱਬ ਰਾਖਾ। ਬਹੁਤ ਮਿਹਰਬਾਨੀ ਆਓ ਸਰ।
ਜ਼ੋਰਦਾਰ।